ਆਪਸੀ ਰੰਜਿਸ਼ 'ਚ ਕੋਈ ਇੰਨਾ ਵੀ ਹਿੰਸਕ ਹੋ ਸਕਦਾ ਹੈ ਕਿ ਕਿਸੇ ਦੀ ਜਾਨ ਲੈਣ ਲਈ ਉਤਾਰੂ ਹੋ ਜਾਵੇ। ਜੀ ਹਾਂ, ਅਜਿਹਾ ਇੱਕ ਮਾਮਲਾ mansa ਤੋਂ ਸਾਹਮਣੇ ਆਇਆ, ਜਿੱਥੇ ਕਿ ਮੋਟਰ ਮਕੈਨਿਕ ਦਾ ਕੰਮ ਕਰਨ ਵਾਲੇ ਨੌਜਵਾਨ ਦਾ ਉਸ ਦੇ ਪਿੰਡ ਦੇ ਹੀ ਨੌਜਵਾਨ ਨੇ ਰੰਜਿਸ਼ 'ਚ ਚੱਲਦਿਆਂ ਇੱਟ ਮਾਰ ਕੇ ਕਤਲ ਕਰ ਦਿੱਤਾ। mansa ਦੇ ਪਿੰਡ ਕੁਲਰੀਆਂ ਵਿੱਚ ਘਟੀ ਇਸ ਦਰਦਨਾਕ ਘਟਨਾ 'ਚ ਪੁਲਿਸ ਨੇ ਫਿਲਹਾਲ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਆਰੋਪੀ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਸਾਡੇ ਕੋਲ ਨਾ ਅੱਜ ਇੱਕ ਡੈੱਡ ਬੋਡੀ ਸਾਨੂੰ ਸਵੇਰੇ ਮਿਲੀ ਸੀ। ਇਹ ਪਿੰਡ ਕੁਲਰੀਆਂ, ਜਿਹੜਾ ਕਿ ਬਰੇਟਾ ਥਾਣੇ ਦੇ ਅੰਡਰ ਪੈਂਦੀ ਹੈ ਚੌਂਕੀ ਸਾਡੀ, ਉੱਥੇ ਪਿੰਡ ਕੁਲਰੀਆਂ ਦੇ ਵਿੱਚ ਸਾਨੂੰ ਡੈੱਡ ਬੋਡੀ ਮਿਲੀ ਸੀ ਤੇ ਅਸੀਂ ਤਫਤੀਸ਼ ਅਮਲ ਵਿੱਚ ਲਿਆਂਦੀ, ਪਰਚਾ ਅਸੀਂ ਦਰਜ ਕਰ ਲਿਆ ਹੈ। ਤੇ ਕੋਈ ਆਪਸੀ ਰੰਜਿਸ਼ ਦਾ ਮੈਟਰ ਸੀਗਾ, ਜਿਹਦੇ ਕਰਕੇ ਦੋ ਲੜਕੇ ਆਪਸ 'ਚ ਲੜ ਪਏ, ਉਹਦੇ ਕਰਕੇ ਇੱਕ ਲੜਕੇ ਦੀ ਡੈਥ ਹੋ ਗਈ ਉਹਦੇ ਵਿੱਚ, ਤੇ ਅਸੀਂ ਮੁਕੱਦਮਾ ਦਰਜ ਕਰ ਲਿਆ। ਅਗਲੀ ਤਫਤੀਸ਼ ਅਸੀਂ ਅਮਲ ਵਿੱਚ ਲਿਆ ਰਹੇ ਹਾਂ। ਬਾਈ ਨੇਮ ਅਸੀਂ ਪਰਚਾ ਦਿੱਤਾ ਹੈ ਤੇ ਅਸੀਂ ਜਲਦੀ ਬੰਦਾ ਵੀ ਅਰੈਸਟ ਕਰ ਲਾਂਗੇ।
ਦੱਸਿਆ ਜਾ ਰਿਹਾ ਹੈ ਕਿ mansa ਦੇ ਪਿੰਡ ਕੁਲਰੀਆਂ ਤੋਂ ਬਰੇਟਾ 'ਚ ਮੋਟਰ ਮਕੈਨਿਕ ਦਾ ਕੰਮ ਕਰਨ ਵਾਲਾ ਜਗਤਾਰ ਸਿੰਘ ਨਾਂ ਦਾ ਨੌਜਵਾਨ ਕੱਲ੍ਹ ਦੇਰ ਰਾਤ ਘਰ ਤੋਂ ਨਿਕਲਿਆ ਸੀ, ਪਰ ਕਾਫੀ ਸਮੇਂ ਤੱਕ ਘਰ ਵਾਪਿਸ ਨਹੀਂ ਆਇਆ, ਜਿਸ ਤੇ ਉਸਦੇ ਪਿਤਾ ਤੇ ਭਰਾ ਜਗਤਾਰ ਨੂੰ ਲੱਭਣ ਗਏ ਤਾਂ ਉਹਨਾਂ ਵੇਖਿਆ ਕਿ ਕੋਈ ਵਿਅਕਤੀ ਉੱਥੇ ਗਿਰੇ ਹੋਏ ਵਿਅਕਤੀ ਦੇ ਸਿਰ 'ਚ ਇੱਟ ਨਾਲ ਹਮਲਾ ਕਰ ਰਿਹਾ ਸੀ। ਜਦੋਂ ਉਹ ਅੱਗੇ ਵਧੇ ਤਾਂ ਹਮਲਾਵਰ ਫਰਾਰ ਹੋ ਗਿਆ, ਜੋ ਉਹਨਾਂ ਦੇ ਪਿੰਡ ਦਾ ਹੀ ਮਹਿੰਦਰ ਸਿੰਘ ਸੀ। ਫਿਰ ਉਹਨਾਂ ਵੇਖਿਆ ਕਿ ਜ਼ਖਮੀ ਵਿਅਕਤੀ ਹੋਰ ਕੋਈ ਨਹੀਂ ਸਗੋਂ ਉਹਨਾਂ ਦਾ ਹੀ ਮੁੰਡਾ ਸੀ। ਜਦੋਂ ਉਸ ਨੂੰ ਹਿਲਾਇਆ ਗਿਆ ਤਾਂ ਉਹ ਮਰ ਚੁੱਕਿਆ ਸੀ। ਫਿਲਹਾਲ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। mansa ਤੋਂ ਜੀਵਨ ਕ੍ਰਾਂਤੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।